ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਨਮਕੀਨ, ਜਿਹੜਾ ਕਿ ਬਹੁਤ ਹੀ ਸਸਤੇ ਵਿੱਚ ਘਰੇ ਬਣ ਕੇ ਤਿਆਰ ਹੋ ਜਾਂਦਾ, ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ, ਬੱਚੇ ਕੁਛ ਨਾ ਕੁਛ ਖਾਣ ਨੂੰ ਮੰਗਦੇ ਹੀ ਰਹਿੰਦੇ ਨੇਗੇ। ਸੋ ਆਪਾਂ ਸੋਚਿਆ ਜੀ ਅੱਜ ਬੱਚਿਆਂ ਨੂੰ ਘਰ ਹੀ ਕੁਛ ਬਣਾ ਕੇ ਦਈਏ। ਆਪਾਂ ਲੈਤੀਆਂ ਜੀ ਇਹ ਮੁਰਮਰੇ, ਜਿਹਨਾਂ ਨੂੰ ਖਿੱਲਾਂ ਵੀ ਕਹਿੰਦੇ ਨੇ, ਫਿੱਕੀਆਂ ਖਿੱਲਾਂ ਨੇਗੀਆਂ। ਥੋੜ੍ਹਾ ਜਿਹਾ ਲੈਤਾ ਜੀ ਆਪਾਂ ਪੋਹਾ, ਇੱਧਰ ਲੈਤੀ ਆਪਾਂ ਕੱਚੀ ਗਿਰੀ ਮੂੰਗਫਲੀ ਦੀ, ਅਤੇ ਇੱਧਰ ਲੈਤੇ ਜੀ ਆਪਾਂ ਥੋੜ੍ਹੇ ਜਿਹੇ ਫੁੱਲ ਮਖਾਣੇ। ਆਪਾਂ ਦੋ ਚੀਜ਼ਾਂ ਇਹਨਾਂ ਨੂੰ ਕਰਾਂਗੇ ਜੀ ਰੋਸਟ, ਅਤੇ ਇਹਨਾਂ ਨੂੰ ਆਪਾਂ ਵੈਸੇ ਬਿਨਾਂ ਘਿਓ ਤੋਂ ਹੀ ਰੋਸਟ ਕਰਾਂਗੇ ਇਸ ਤਰ੍ਹਾਂ ਹੀ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਅਤੇ ਹੁਣ ਆਪਾਂ ਆਪਣੀਆਂ ਮੂੰਗਫਲੀਆਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਹਾਂ। ਲਓ ਜੀ, ਮੂੰਗਫਲੀਆਂ ਆਪਣੀਆਂ ਰੋਸਟ ਹੋ ਗਈਆਂ ਨੇ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਢ ਲੈਂਦੇ ਹੈਗੇ। ਲਓ ਜੀ, ਹੁਣ ਆਪਾਂ ਪੋਹਾ ਜਿਹੜਾ ਫਰਾਈ ਕਰ ਲੈਂਦੇ ਹਾਂ। ਇਹ ਬਹੁਤ ਛੇਤੀ ਫਰਾਈ ਹੋ ਜਾਂਦਾ, ਬਸ ਜਸਟ ਇੱਕ ਸਕਿੰਟ ਹੀ ਲੱਗਦਾ। ਲਓ ਜੀ, ਘਿਓ ਆਪਾਂ ਕੱਢ ਲੈਤਾ ਸਾਰਾ, ਅਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ ਮਖਾਣਿਆਂ ਨੂੰ। ਸੌਰੀ, ਫਰਾਈ ਨਹੀਂ, ਆਪਾਂ ਵੈਸੇ ਆਪਾਂ ਇਹਨਾਂ ਨੂੰ ਇਕੱਲਾ ਰੋਸਟ ਹੀ ਕਰਨਾ ਬਿਨਾਂ ਘਿਓ ਤੋਂ। ਦੇਖੋ ਜੀ, ਜਿੰਨਾ ਚਿਕਰ ਇਹ ਬਿਲਕੁਲ ਕਰੰਚੀ ਨਹੀਂ ਬਣਦੇ, ਓਨਾ ਚਿਕਰ ਆਪਾਂ ਇਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। 2 ਕੁ ਮਿੰਟਾਂ ਤੱਕ ਹੀ ਹੋ ਜਾਣਾ। ਲਓ ਜੀ, ਹੁਣ ਆਪਾਂ ਜਿਹੜੀਆਂ ਖਿੱਲਾਂ ਨੇ ਆਪਣੀਆਂ, ਆਪਾਂ ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲਵਾ ਲਾਂਗੇ, ਜਿੰਨਾ ਤੱਕ ਕਿ ਇਹ ਵੀ ਕਰੰਚੀ ਨਹੀਂ ਹੋ ਜਾਂਦੀਆਂ। ਤੇ ਮੈਂ ਬੰਦੀ ਕਰ ਲੈਂਦੀ ਤਾਂ ਹੋਈਆਂ ਪਈਆਂ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ।
ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਲੋ ਜੀ, ਆਪਾਂ ਥੋੜ੍ਹਾ ਟੇਸਟ ਮੁਤਾਬਕ ਇਹਦੇ ਵਿੱਚ ਨਮਕ ਪਾਇਆ ਤੇ ਇੱਕ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਆਮਚੂਰ, 5-4 ਚਮਚੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਦੇਸੀ ਖੰਡ ਦੇ। ਇਹ ਖੱਟਾ ਮਿੱਠਾ ਜਿਹੜਾ ਆਪਣਾ ਹੈਗਾ ਜੀ ਨਮਕੀਨ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ। ਜਿਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜੇ ਕੋਈ ਚੀਜ਼ ਆਪਾਂ ਥੋੜ੍ਹੀ ਜਿਹੀ ਖਾ ਕੇ ਇਹਨੂੰ ਟਰਾਈ ਵੀ ਕਰ ਸਕਦੇ ਹਾਂ। ਜੇ ਕੋਈ ਚੀਜ਼ ਆਪਾਂ ਨੂੰ ਘੱਟ ਲੱਗਦੀ ਹੈ, ਯਾਨੀ ਕਿ ਜਿਵੇਂ ਥੋੜ੍ਹਾ ਜਿਹਾ ਆਪਾਂ ਨੂੰ ਮਿੱਠਾ ਜ਼ਿਆਦਾ ਪਸੰਦ ਆ, ਆਪਾਂ ਥੋੜ੍ਹਾ ਜਿਹਾ ਮਿੱਠਾ ਵੀ ਇਹਦੇ ਵਿੱਚ ਹੋਰ ਪਾ ਸਕਦੇ ਹਾਂ। ਜੇ ਆਪਾਂ ਨੂੰ ਨਮਕ ਵਗੈਰਾ ਘੱਟ ਲੱਗਦਾ ਤਾਂ ਆਪਾਂ ਇਹਦੇ ਵਿੱਚ ਉਹ ਵੀ ਪਾ ਸਕਦੇ ਹਾਂ। ਜੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਾਉਣੇ ਚਾਹੋ ਤਾਂ ਜਿਵੇਂ ਦੇਖੋ ਬਦਾਮ ਆਪਾਂ ਰੋਸਟ ਕਰਕੇ ਇਹਦੇ ਵਿੱਚ ਬਦਾਮ ਵਗੈਰਾ ਵੀ ਪਾ ਸਕਦੇ ਹਾਂ ਜੀ। ਥੋੜ੍ਹੀਆਂ ਜਿਹੀਆਂ ਆਪਾਂ ਇਹਦੇ ਵਿੱਚ ਬਾਜ਼ਾਰ ਵਾਲੀਆਂ ਇਸ ਤਰ੍ਹਾਂ ਦੀਆਂ ਪਕੌੜੀਆਂ ਐਡ ਕਰਦੇ ਹਾਂ। ਤੁਸੀਂ ਆਲੂ ਵਾਲਾ ਭੁਜੀਆ ਜੋ ਤੁਹਾਨੂੰ ਪਸੰਦ ਹੈ ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹ ਵੀ ਮਿਕਸ ਕਰ ਦਿੰਦੇ ਹਾਂ। ਇਹਦੇ ਵਿੱਚ ਆਪਾਂ ਸਾਰਾ ਕਰ ਲਿਆ ਜੀ ਮਿਕਸ ਤੇ ਹੁਣ ਆਪਾਂ ਪਾਉਣੇ ਆ ਜੀ ਇੱਕ ਪਲੇਟ ਵਿੱਚ। ਲਓ ਜੀ, ਜਦੋਂ ਵੀ ਤੁਸੀਂ ਖਾਣਾ ਹੋਇਆ ਤੇ ਤੁਸੀਂ ਕੀ ਕਰਨਾ, ਇਹਦੇ ਵਿੱਚ ਜੇ ਚਾਹੋ ਤਾਂ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ ਇੱਕ। ਲਓ ਜੀ, ਇਹ ਹੋ ਗਿਆ ਆਪਣਾ ਨਿੰਬੂ ਵਾਲਾ। ਜਦੋਂ ਵੀ ਆਪਾਂ ਖਾਣਾ, ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਕੇ ਵੀ ਖਾ ਸਕਦੇ ਹਾਂ ਤੇ ਵੈਸੇ ਜਿਵੇਂ ਆਪਾਂ ਮਰਜ਼ੀ ਇਹਨੂੰ ਚਾਹ ਦੇ ਨਾਲ, ਛੋਟੀ ਮੋਟੀ ਬੱਚਿਆਂ ਨੂੰ ਭੁੱਖ ਲੱਗੀ ਹੈ, ਕਿਵੇਂ ਮਰਜ਼ੀ ਆਪਾਂ ਇਹਨੂੰ ਖਵਾਓ ਜੀ। ਉੱਤੋਂ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਡਰਾਈ ਫਰੂਟ। ਲਓ ਜੀ, ਆਪਣਾ ਖੱਟਾ ਮਿੱਠਾ ਨਮਕੀਨ ਬਣ ਕੇ ਹੋ ਗਿਆ ਤਿਆਰ ਤੇ ਖਾਓ, ਇੰਜੋਏ ਕਰੋ ਤੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਖਵਾਇਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਆਪਾਂ ਹਰ ਇੱਕ ਤਰ੍ਹਾਂ ਦੀ ਵੀਡੀਓ ਬਣਾ ਕੇ ਦਿਖਾ ਸਕੀਏ। ਆਪਾਂ ਕਿਚਨ ਵਾਲੀ ਤੇ ਜੋ ਸਿਲਾਈ ਵਾਲੀ ਜੋ ਵੀ ਆਪਾਂ ਬਣਾਉਂਦੇ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਵੀਡੀਓ ਜ਼ਰੂਰ ਦੇਖਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ।